ਹੈ ਲਾਰੈਂਸ ਰੋਡ ਦੇ ਉੱਪਰ ਜਿਹੜੀਆਂ ਲੀਡਿੰਗ ਸਟਰੀਟ ਸ਼ਾਪਸ ਨੇ ਜਿਵੇਂ ਕਿ ਨੋਵਲਟੀ ਸਵੀਟ ਸ਼ਾਪ, ਬੌਂਸਲ ਸਟਰੀਟ ਸ਼ਾਪਸ ਅਤੇ ਕਿਤਾਨਾ ਸਵੀਟ ਸ਼ਾਪ ਇਹਨਾਂ ਸਾਰਿਆਂ ਦੇ ਉੱਤੇ ਅੱਜ ਸਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਕੀ ਲੱਗਤੀ ਹੈ ਯਾਨੀ ਮੈਂ ਬੌਂਸਲ ਸਵੀਟ ਦੇ ਓਨਰ ਹੂੰ। ਕੌਣ ਸੀ ਜਗ੍ਹਾ? ਬੌਂਸਲ ਸਵੀਟਸ। ਅੱਜ ਕੀ ਰੇਡ ਹੋਈ ਆ ਤੁਹਾਡੇ ਯਾਹਾਂ ਤੇ? ਕੌਣ ਆਇਆ? ਸਰ ਫੂਡ ਵਾਲੇ। ਲਾਰੈਂਸ ਰੋਡ ਤੇ ਫੇਮਸ ਜਿਹੜੀਆਂ ਮਠਾਈ ਦੀਆਂ ਦੁਕਾਨਾਂ ਸੀ ਸਿਹਤ ਵਿਭਾਗ ਦੀ ਟੀਮ ਵੱਲੋਂ ਕੀਤੀ ਗਈ ਰੇਡ। ਨੋਵਲਟੀ ਸਵੀਟਸ, ਬੌਂਸਲ ਸਵੀਟਸ ਕਾਨਾ ਸਵਿਟਸ ਦੇ ਜਿਹੜੀ ਸਿਹਤ ਵਿਭਾਗ ਦੀ ਟੀਮ ਵੱਲੋਂ ਜੜੀ ਚੈਕਿੰਗ ਕੀਤੀ ਗਈ। ਆ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਜਿਹੜੇ ਅਸਿਸਟੈਂਟ ਕਮਿਸ਼ਨਰ ਰਜਿੰਦਰਪਾਲ ਸਿੰਘ ਉਹਨਾਂ ਵੱਲੋਂ ਜੜੀ ਚੈਕਿੰਗ ਕੀਤੀ ਜਾ ਰਹੀ ਹੈ ਮਠਾਈਆਂ ਦੀ। ਕੀ ਲੱਗਦੀ ਹੈ ਜਾਂ ਬੈਂਸਲ ਸਵਿਟਸ ਤੇ ਹੋਣਾ। ਕੌਣ ਸੀ ਜਗ੍ਹਾ? ਬੈਂਸਲ ਸਵਿਟਸ। ਅੱਜ ਕੀ ਆਤਮਰੀ ਲਈ ਆਪਕੇ ਜਾਂ ਤੇ? ਕੋਨਾ ਹੈ? ਸਰ ਫੂਡ ਵਾਲੇ ਚੈਕਿੰਗ ਪਏ تھے ਐਫਐਸਆਈ ਕੀ ਤਰਫੋਂ ਸਰ ਰਜਿੰਦਰ ਸਰ ਚੈਕਿੰਗ ਪਏ تھے ਸਤਨਾਮ ਸਰ ਸਾਥ ਵਿੱਚ थे। ਤੋਂ ਉਹਨਾਂ ਨੇ ਸਾਰੇ ਚੈੱਕ ਕੀਆ ਮੈਂ ਦੱਸਾਇਆ ਉਹਨਾਂ ਨੇ ਕਿ ਕਿਆ-ਕਿਆ ਕਮੀਆਂ ਕਾਮਯਾਬੀਆਂ ਹੈ। जो जो शॉर्ट कमिंग्स हैं जैसे जैसे सर ने बताया हम वो पूरी कर रहे हैं जैसे उन्होंने कहा कि थोड़ा सा जो रेडी हो गया आयुषमान उसको थोड़ा पैक करके रखें जब, जब तक वो पैक नहीं होता तब तक थोड़ा ढक के रखें बाकी जैसे जनरल सैनिटेशन का उन्होंने बताया हाइजीन वगैरह का बताया कि कवर करने का ग्लव्स या गलव्स का या हेयर नेट्स का ये सब चीज़ का उन्होंने बताया जैसे जैसे बताए वैसे हम करते रहे है। हैं मिली क्या क्या है मेनली थोड़ा सा उन्होंने बताया था कि जैसे सैनिटेशन के चक्कर में थोड़ा सा उन्होंने हेड कवर्स के लिए बोला था या नेल्स कट के लिए बोला था या थोड़ा सा ग्लव वैर के और यूज़ करने के लिए बोला या कवर करने के लिए बोला था मीटीर का वो सब उन्होंने बोले जी अंदर ही बना रहे हैं अंदर ही खा रहे हैं वो क्या दिक्कत वो अलग से रूम नहीं रखा आपने खाने वैसे सर अलग से रूम है मे बी अभी जैसे लंच टाइम हुआ है तो वहाँ पे

बाकी जो जनरली जो इधर ही रहते हैं उनको बोलना है साइड पे अलग होनी वो वही बाहर ले जाएंगे वही गलत होएगा वो मतलब बाहर नहीं जाते हैं वो इधर से बाहर किचन की साइड है वहाँ पे जाते हैं इधर बाहर नहीं आते वो अंदर वाला साफ़ अलग है बाहर वाला साफ़ अलग है नहीं ये पहले मैं उनको बोल देता हूं कि और ध्यान रखिए मेरा नाम राजेंद्रपाल सिंह है और मैं गुरु की नगरी देविच बतौर असिस्टेंट कमिश्नर फूड सेफ्टी तैनात हूं जी आज कितनी की थी कारण की आज ਸਾਡੀ ਫੂਡ ਸੇਫਟੀ ਟੀਮ ਜਿਸਦੇ ਵਿੱਚ ਸਾਡੇ ਫੂਡ ਸੇਫਟੀ ਅਫਸਰ ਸੁਨਾਮ ਸਿੰਘ ਜੀ ਸਾਡੇ ਵੱਲੋਂ ਜਿਹੜਾ ਹੈ ਲਾਰੈਂਸ ਸਟ੍ਰੀਟ ਦੇ ਉੱਪਰ ਜਿਹੜੀਆਂ ਲੀਡਿੰਗ ਸਟ੍ਰੀਟ ਸ਼ਾਪਸ ਨੇ ਜਿਵੇਂ ਕਿ ਨਾਵਲਟੀ ਸਟ੍ਰੀਟ ਸ਼ਾਪ, 500 ਸਟ੍ਰੀਟ ਸ਼ਾਪਸ ਔਰ ਗੁਕਾਨਾ ਸਟ੍ਰੀਟ ਸ਼ਾਪ ਇਹਨਾਂ ਸਾਰਿਆਂ ਦੇ ਉੱਤੇ ਸਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਔਰ ਸੈਂਪਲਸ ਵੀ ਲਏ ਹੈ ਔਰ ਇਹਨਾਂ ਨੂੰ ਜਿਹੜੀਆਂ ਛੋਟੂ ਛੋਟੇ ਗੱਲਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ ਉਹ ਇਹਨਾਂ ਨੂੰ ਕਿਹਾ ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਹੜਾ ਫੈਸਟੀਵਲ ਸੀਜ਼ਨ ਹੈ ਸਾਡਾ ਜਿਹੜਾ ਇਹ ਖੁਸ਼ੀਆਂ ਦਾ ਤਿਉਹਾਰ ਆ ਤੁਸੀਂ ਵੇਖ ਹੀ ਰਹੇ ਹੋ ਕਿਵੇਂ ਕਸਟਮਰਸ ਜਿਹੜੇ ਆ ਉਹ ਆ ਰਹੇ ਨੇ ਬੱਚਿਆਂ ਦੇ ਲਈ ਮਠਿਆਈਆਂ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਭ ਨੇ ਮਠਿਆਈਆਂ ਖਾਡੀਆਂ ਤੋਂ ਅਸੀਂ ਇਸ ਮਠਾਸ ਭਰੇ ਤਿਉਹਾਰ ਦੇ ਵਿੱਚ ਚਾਹੁੰਦੇ ਆ ਕਿ ਲੋਕਾਂ ਨੂੰ ਇਹ ਹੀ ਖੁਸ਼ੀਆਂ ਦਾ ਤਿਉਹਾਰ ਖੁਸ਼ੀਆਂ ਨਾਲ ਹੀ ਮਨਾਉਣ ਸੋ ਇਹਦੇ ਕਰਕੇ ਸਾਡਾ ਵਿਭਾਗ ਜਿਹੜਾ ਹੈ ਉਹ ਵੀ ਪੂਰੀ ਤਰ੍ਹਾਂ ਸਤਾਰਕ ਹੈ ਡੇ ਐਂਡ ਨਾਈਟ ਸਾਡੇ ਅਫਸਰਸ ਜਿਹੜੇ ਨੇ ਉਹ ਸੈਂਪਲਿੰਗ ਕਰ ਰਹੇ ਆ ਔਰ ਜਿੱਤੇ ਜਿੱਤੇ ਲੋਕਾਂ ਨੂੰ ਕੋਈ ਅਵੇਅਰ ਕਰਨ ਦੀ ਜ਼ਰੂਰਤ ਹੈ ਉਹਨਾਂ ਨੂੰ ਕੀਤਾ ਜਾ ਰਿਹਾ ਹੈ ਔਰ ਜਿੱਤੇ ਸੈਂਪਲ ਲੈਣ ਦੀ ਜ਼ਰੂਰਤ ਹੈ ਉਹ ਸੈਂਪਲ ਠੀਕ ਹੀ ਖਾਮੀਆਂ ਪਾਈਆਂ ਗਿਆ ਜਿੱਤੇ ਪਹੁੰਚੇ ਜਿੱਥੇ ਜਗ੍ਹਾ ਤੇ ਦੇਖੋ ਇਹਨਾਂ ਦਾ ਜਿਹੜਾ ਮੇਨ ਕਨਸਰਨ ਮੈਂ ਦੇਖਿਆ ਉਹਦੇ ਵਿੱਚ ਇਹ ਸਿੱਧਾ ਹੈ ਕਿ ਕੁਝ ਚੀਜ਼ਾਂ ਨੂੰ ਢੱਕਣ ਦੀ ਜ਼ਰੂਰਤ ਸੀ ਇਹਨਾਂ ਵੱਲੋਂ ਦੱਸਿਆ ਗਿਆ ਕਿ ਥੋੜਾ ਗਰਮ ਸੀ ਇਸ ਕਰਕੇ ਉੱਤੇ ਪਾਇਆ ਨਹੀਂ ਪਰ ਮੈਂ ਇਹਨੂੰ ਕਿਹਾ ਕਿ ਜਾਲੀ ਜ਼ਰੂਰ ਪਾਓ ਜਾਂ ਫਿਰ ਜਿਹੜੇ ਵੀ ਉੱਥੇ ਵਰਕਰਸ ਕੰਮ ਕਰ ਰਹੇ ਆ ਉਹ ਕੈਪਸੂਲ ਪਾ ਕੇ ਰੱਖਣ ਗਲਵਜ਼ ਜ਼ਰੂਰ ਪਾ ਕੇ ਰੱਖਣ ਤਾਂ ਕਿ ਆਪਾਂ ਚੀਜ਼ਾਂ ਸਰਵ ਕਰਨ ਵੇਲੇ ਵੀ ਜਿਹੜਾ ਹੈ ਖਾਸ ਯਾਨੀ ਕਿ ਲੋਕਾਂ ਨੂੰ ਮਤਲਬ ਐਂ ਲੱਗੇ ਕਿ ਅਸੀਂ ਜਿਹੜਾ ਹੈ ਬਹੁਤ ਵਧੀਆ ਅ ਅਗਰ ਦੁਕਾਨ ਤੇ ਆਏ ਹਾਂ ਤੇ ਸਾਨੂੰ ਜਿਹੜਾ ਬਹੁਤ ਵਧੀਆ ਢੰਗ ਦੇ ਨਾਲ ਜਿਹੜੇ ਮਠਿਆਈਆਂ ਪਰੋਸੀਆਂ ਜਾਂਦੀਆਂ ਕਿੰਨੀ ਵੇਚ ਸੈਂਪਲ ਸਰ ਆ ਜਾਂਦੀ ਜਿਹੜੇ ਭਰਦੇ 15 ਤੋਂ 16 ਦਿਨ ਦੇ ਸਾਡੇ ਕੋਲ ਪਹੁੰਚ ਰਿਹਾ ਹੈ ਲੋ ਜਿਹੜਾ ਹੈ ਲਾਰੈਂਸ ਸਟ੍ਰੀਟ ਦੇ ਉੱਪਰ ਜਿਹੜੀਆਂ ਲੀਡਿੰਗ ਸਟ੍ਰੀਟ ਸ਼ਾਪਸ ਨੇ ਜਿਵੇਂ ਕਿਨੋਵਲਟੀ ਸਵੀਟ ਸ਼ਾਪ 500 ਸਟ੍ਰੀਟ ਸ਼ਾਪਸ ਕੋਰਕਾ ਨਾਸੂ ਸ਼ੌਪ ਨਸਾਰਿਆਂ ਦੇ ਉੱਤੇ ਸਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਯਾ ਲੱਗਦੀ ਹੈ ਜਾਂ ਬੈਂਸਰ ਫੀਟੇ ਹੋਣਾ